ਨਮਸਤੇ ਜੀ, ਸਤਿ ਸ੍ਰੀ ਅਕਾਲ। ਲਾਇਨਸ ਕਲੱਬ ਫਗਵਾੜਾ ਰਾਇਲ ਵੱਲੋਂ ਪਿੰਡ ਮੰਨਣਹਾਣੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਨਾਗਰਾ ਪਰਿਵਾਰ ਦੇ ਸਹਿਯੋਗ ਨਾਲ ਜਿਹੜਾ ਕੈਂਪ ਲਗਾਇਆ ਗਿਆ ਸੀ, ਇਸ ਵੇਲੇ ਉਸ ਕੈਂਪ ਦੇ ਵਿੱਚ ਸਾਰੇ ਹੀ ਅਸੀਂ ਖੜੇ ਹਾਂ। ਇਸ ਕੈਂਪ ਦੇ ਵਿੱਚ ਅੱਜ ਸਵੇਰ ਤੋਂ ਲਗਭਗ ਸਾਢੇ ਸੱਤ ਸੌ ਅੱਠ ਸੌ ਦੇ ਕਰੀਬ ਮਰੀਜ਼ਾਂ ਦਾ ਮੁਆਇਨਾ ਕੀਤਾ ਗਿਆ ਔਰ ਇਹਨਾਂ ਮਰੀਜ਼ਾਂ ਦੇ ਵਿੱਚ ਇੱਕ ਸੌ ਪੈਂਤੀ ਚਾਲੀ ਮਰੀਜ਼ਾਂ ਦੇ ਕਰੀਬ ਆਪਰੇਸ਼ਨ ਨਿਕਲੇ ਹਨ, ਜਿਨ੍ਹਾਂ ਦੀ ਸਰਜਰੀ ਸ਼ੁਰੂ ਹੋ ਗਈ ਹੈ ਔਰ ਫਗਵਾੜੇ ਚਲੇ ਗਏ ਹਨ, ਔਰ ਜਿਨ੍ਹਾਂ ਲੈਂਸ ਦੀ ਸਫਾਈ ਕੀਤੀ ਹੈ ਉਹ ਪੰਜਾਹ ਦੇ ਕਰੀਬ ਮਰੀਜ਼ ਹਨ। ਔਰ ਸਾਰੇ ਹੀ ਮਰੀਜ਼ ਜਿਹੜੇ ਅੱਜ ਦੇ ਕੈਂਪ 'ਚ ਆਏ, ਉਹਨਾਂ ਨੂੰ ਖਾਸ ਤਰ੍ਹਾਂ ਦਾ ਲੰਗਰ ਛਕਾਇਆ ਗਿਆ ਔਰ ਐਨਕਾਂ ਔਰ ਮਰੀਜ਼ਾਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ। ਇਸ ਸਭ ਦੇ ਲਈ ਅਸੀਂ ਨਾਗਰਾ ਪਰਿਵਾਰ ਔਰ ਸਮੂਹ ਉਹਨਾਂ ਦੇ ਸੱਜਣ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਉਹ ਇਸ ਸਾਲ ਵੀ ਕੈਂਪ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸੇਵਾ ਨਿਭਾਈ। ਮੈਂ ਲਾਇਨਸ ਕਲੱਬ ਫਗਵਾੜਾ ਰਾਇਲ ਦੇ ਪ੍ਰਧਾਨ ਜੀ ਵਿਕਾਸ ਕੋਛੜ ਜੀ ਔਰ ਸਾਰੇ ਹੀ ਪੀਡੀ ਸਾਹਿਬਾਨ ਭਮਰਾ ਜੀ, ਪ੍ਰਿਤਪਾਲ ਜੀ, ਸਾਡੇ ਨਾਲ ਰਜੇਸ਼ ਜੀ, ਜਸਵਿੰਦਰ ਜੀ ਔਰ ਖਾਸ ਸਾਡੇ ਧਰਮਿੰਦਰ ਸਹਿਦੇਵ ਜੀ ਕੋਟ ਫਤੂਹੀ ਤੋਂ ਪਾਰਸ ਜੁਐਲਰ ਵਾਲੇ ਸਾਡੇ ਨਾਲ ਹਨ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ, ਜੈ ਲਾਇਨਿਜ਼ਮ।
ਅਸੀਂ ਆਪਣੇ ਚੈਨਲ ਵੱਲੋਂ, ਇਹ ਇਲਾਕੇ ਦੀਆਂ ਸੰਗਤਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ ਕਿ ਸਾਡੇ ਇਲਾਕੇ ਦੇ ਵਿੱਚ ਆ ਕੇ ਤੁਸੀਂ ਗਰੀਬਾਂ ਦੀ ਬਾਂਹ ਫੜੀ। ਜਿਹੜੇ ਆਪਣਾ ਇਲਾਜ ਨਹੀਂ ਕਰਵਾ ਸਕਦੇ ਆ, ਉਹਨਾਂ ਨੂੰ ਵੀ ਤੁਸੀਂ ਇੱਕ ਆਸ ਦੀ ਕਿਰਨ ਦਿਖਾਈ ਆ। ਦੁਬਾਰਾ ਫਿਰ thank you.
Sidhu live channel ਦਾ ਇੱਕ ਵਾਰੀ ਫੇਰ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਵੇਰ ਤੋਂ ਹੀ ਸਾਰੀ ਲਾਈਵ ਟੈਲੀਕਾਸਟ ਕਰਦੇ ਹੋਏ ਇਸ ਕੈਂਪ ਨੂੰ ਦੂਰ ਦੁਰਾਡੇ ਤੱਕ ਪਹੁੰਚਾਇਆ, ਤਾਂ ਕਿ ਹੋਰ ਮੈਂਬਰਾਂ ਨੂੰ ਵੀ ਮੋਟੀਵੇਸ਼ਨ ਮਿਲੇ, ਅਜਿਹੇ ਕੰਮ ਕਰਨ ਦੇ ਲਈ ਸਹਿਯੋਗ ਮਿਲੇ ਸਾਨੂੰ। ਧੰਨਵਾਦ ਜੀ।